ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ। ਤੇ ਮੈਂ ਹੋ ਗਈ ਸੀ ਜੀ ਤਿਆਰ, ਆਪਾਂ ਚੱਲਦੇ ਹਾਂ ਜੀ ਸੁਨਾਮ ਸ਼ਾਪਿੰਗ ਕਰਨ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣ ਬਲੌਗ ਕਿੱਦਾਂ ਦਾ ਲੱਗਿਆ।
ਤੂੰ ਵੀ ਟਿਕਾ ਰਹੇਂਗਾ ਹੈਂ? ਇਸੇ ਬੈਠਾ ਰਹੇਂਗਾ।
ਬਾਏ ਲੱਕੀ, ਬਾਏ।
ਹੁਣ ਤੱਕ ਇੱਥੇ ਗੇਟ 'ਤੇ ਬੈਠ।
ਹੈ ਨਹੀਂ ਜੀ।
ਲਾਈਟ ਗਈ ਹੋਈ ਅੱਜ?
ਸ਼ਾਮ ਨੂੰ ਹੋਈ ਜੀ ਲਾਈਟ ਤਾਂ।
ਕੱਟ ਲੱਗਿਆ ਉਹ।
ਕੱਟ ਜੀ, ਉਹ ਅੰਡਰ ਬ੍ਰਿਜ ਨਹੀਂ ਬਣ ਰਹੀ ਜੀ, ਉਧਰ ਉਧਰ ਕਰਕੇ ਬੰਦ ਕਰ ਰੱਖੀ ਹੈ।
ਅੱਛਾ, ਉਹ ਠੀਕ।
ਅਸ਼ਮਿਤਾ, ਪੀ ਲੈ ਤੂੰ ਵੀ।
ਨਾ।
ਕਿਉਂ?
ਭੋਗ ਇਹਨਾਂ ਨੇ ਪੀਤੇ ਹੋਣੇ ਅੱਜ।
ਸਟਾਰਟ।
ਹੂੰ।
ਚਲੋ ਜੀ, ਆਪਾਂ ਸ਼ਾਪਿੰਗ ਕਰੇ, ਤੁਹਾਨੂੰ ਦਿਖਾਉਣੇ ਆਪਾਂ ਸ਼ਾਪਿੰਗ ਕਾਦੀ ਕਾਦੀ ਕਰਕੇ ਆਏ ਆਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਪ੍ਰਿਤਪਾਲ ਝੂਲਾ ਬੰਨ੍ਹ ਕੇ ਆਊਗੀ ਆਪਦੀ ਭੂਆ ਜੀ ਦੀ ਕੋਠੀ ਦੇ ਲੈਂਟਰ ਤੇ, ਉਹ ਦਿਖਾਉਣੇ ਹੈਗੇ। ਫਿਰ ਇਹਨਾਂ ਨੇ ਪਹਿਲਾਂ ਜਾਣਾ ਤੇ ਪ੍ਰੀਤਪਾਲ ਨੇ, ਤਾਂ ਕਰਕੇ ਅਸੀਂ ਦੋ ਦਿਨ ਪਹਿਲਾਂ ਹੀ ਲਿਆਂਦਾ ਸਮਾਨ। ਸਹੀ ਆ ਗਈ ਲੜੀਆਂ ਜੀ।
ਇੱਧਰਲੀ ਵੀ ਰਹਿੰਦੀ ਇੱਕ।
ਆਹ ਕਰ ਲਓ, ਨਿਕਲ ਗਈਆਂ ਸਾਰੀਆਂ। ਦੇਖੋ ਜੀ, ਆਪਾਂ ਨੇ ਆ ਲਿਆਂਦਾ ਝੂਲਾ।
ਭੂਆ ਜੀ ਹੋਰੀ ਪਹਿਲੀ ਦੇਖ ਲੈਣਗੇ ਵੀਡੀਓ 'ਚ।
ਦੇਖ ਲੈਂਦੇ, ਪਤਾ ਲੱਗ ਜੂ। ਸੋਹਣਾ ਬਹੁਤ ਲੱਗਦਾ। ਚਲੋ ਜੀ, ਇਹ ਸੀ ਆਪਣਾ ਝੂਲਾ।
ਇਹ ਆ ਗਈਆਂ ਜੀ ਚੱਪਲਾਂ। ਹੁਣ ਪਨੀਤ ਦੇ ਆ ਜਾਣਗੀਆਂ ਇਹ
ਆ ਜਾਣਗੀਆਂ।
ਤਾਂ ਸਾਈਜ਼ ਤਾਂ ਮੇਰੇ ਜਿੰਨੀ ਕਿਹਾ ਤੀ, ਫਿਰ ਮੇਰੇ ਤਾਂ ਇੰਨੀ ਆਉਂਦਾ ਨੰਬਰ ਤਾਂ ਇਹ ਸਾਈਜ਼ ਹੀ ਹੁੰਦੀਆਂ ਨੇ ਹਨਾ। ਦੋਨੇ ਭੈਣਾਂ ਦੀ ਇੱਕੋ ਜਿਹੀ ਸੋਹਣੀਆਂ ਲੱਗਣਗੀਆਂ, ਇੱਕੋ ਜਿਹੇ ਸੂਟ। ਮੈਨੂੰ ਐਂ ਲੱਗਦਾ ਵੀ ਆਹ ਨਾ ਛੇਤੀ ਉਹ ਹੋ ਜਾਣ,
ਨਹੀਂ ਹੁੰਦੀਆਂ
ਕਿਤੇ ਪੈਰ ਚ ਨਿਕਲ ਜਾਣ। ਚਲੋ ਜੀ, ਇੱਕ ਆਪਾਂ ਨੇ ਦੋ ਜੋੜੇ ਇਹਨਾਂ।
ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਮੰਮੀ ਜੀ ਦਾ ਸੂਟ ਤੇ ਜਿਹੜਾ ਹੈਂਡ ਵਰਕ ਕਰਵਾਇਆ ਸੀਗਾ ਤੇ ਹੈਂਡ ਵਰਕ ਵਾਲੀ ਕਢਾਈ ਕੀਤੀ ਹੋਈ ਹੈ ਇਸ 'ਤੇ, ਤੇ ਬਹੁਤ ਹੀ ਸੋਹਣਾ ਬਣ ਗਿਆ ਸੀ। ਤੇ ਪਹਿਲਾਂ ਆ ਗਿਆ ਸੀ ਜੀ ਆਪਣੇ ਕੋਲੇ, ਤੇ ਫਿਰ ਆਪਾਂ ਨੇ ਚੁੰਨੀ ਡਾਈ ਕਰਵਾਉਣ ਵਾਸਤੇ ਦਿੱਤਾ ਹੋਇਆ ਸੀਗਾ, ਤਾਂ ਕਰਕੇ ਨਾਲ ਹੀ ਦੇ ਕੇ ਆਏ ਸੀਗੇ। ਦੇਖੋ ਤੁਸੀਂ, ਤੇ ਹੱਥਾਂ ਨਾਲ ਕੀਤੀ ਹੋਈ ਹੈਗੀ ਇਹ ਤੇ ਸਾਰੀ ਕਢਾਈ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਨਦਰ ਬੁਟੀਕ 'ਤੇ ਜਾ ਸਕਦੇ ਹੋਗੇ, ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਉਹਨਾਂ ਦੇ ਇੰਸਟਾਗ੍ਰਾਮ 'ਤੇ ਵੀ ਅਕਾਊਂਟ ਹੈ ਜੀ, ਤੇ ਉੱਥੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ ਇਹ ਹੈ ਜੀ ਬਾਹਾਂ 'ਤੇ।
ਸਫਾਈ ਬਹੁਤ ਹੋ ਗਈ ਹੈ ਹੱਥ ਦੀ। ਇਹ ਸੂਟ ਬਹੁਤ ਪਸੰਦ ਕੀਤਾ ਸਾਰਿਆਂ ਨੇ। ਜਦੋਂ ਸਿਲਾਈ ਕਰਾ ਲਿਆ ਪਾ ਕੇ ਫਿਰ ਦਿਖਾਵਾਂਗੇ।
ਜਦੋਂ ਸਿਲਾਈ ਹੋ ਗਿਆ ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ, ਜਦੋਂ ਮੰਮਾ ਜੀ ਪਾਉਣਗੇ ਤੇ ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਇਹ ਹੈ ਜੀ ਇਸ ਦੇ ਨਾਲ ਦੁਪੱਟਾ।
ਮੈਂ ਪਤਾ ਉਹਨੂੰ ਉਹ ਉਹ ਉਹਨੇ ਆਹ ਉਹਨੇ ਸਰਕਲ ਨਹੀਂ ਪਾਈ ਜਿਹੜੇ ਇੱਥੇ ਵਿਚਾਲੇ ਕਿਹਾ ਸੀ ਮੈਂ ਵੀ ਸਰਕਲ ਬਣਾ ਦਿਓ।
ਉਹਨੇ ਉਹ ਸਰਕਲ ਨਹੀਂ ਪਾਏ ਹੈਗੇ ਦੂਜੇ। ਹੂੰ
ਮੈਂ ਚੱਲ ਐਂ ਵੀ ਠੀਕ ਆ, ਐਂ ਵੀ ਸੋਹਣਾ ਲੱਗਦਾ।
ਆ ਵੀ ਸੋਹਣੀ ਲੱਗਦੀ ਹੁਣ ਤਾਂ।
ਹੂੰ ਮੈਨੂੰ ਆਹ ਲੱਗੀ ਮੈਂ ਕਿਤੇ ਘੱਟ ਨਾ ਹੋਵੇ।
ਨਹੀਂ ਲੱਗ ਕੇ ਤਾਂ ਉਨੀ ਹੋ ਜਾਂਦੀ ਹੈਗੀ।
ਲੱਗ ਰਿਹਾ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ, ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਆਪਣੇ ਨਵੇਂ ਵਿਊਵਰਸ ਨੇਗੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹੈਗੀ, ਤੇ ਉਹ ਆਪਾਂ ਨੂੰ ਇੱਦਾਂ ਹੀ ਦੇਖਦੇ ਰਹਿਣ ਤੇ ਆਪਣੇ ਚੈਨਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਦੇ ਕਰੋ ਜੀ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।